ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਦ ਰਹੇ ਸੁਣਤੇ ਉਦ ਰਹੇ, ਬਿਨਸਹਿ ਪਾਪ ਘਨੇਰੇ। ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੈ। ਨਾਰਾਇਣ ਨਰਪਤ ਨਮਸਕਾਰੈ। ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਨ ਨਿਰੰਤਰ ਦੀਜੈ ਬੰਦ, ਉੱਡੈ ਨਾ ਹੰਸਾ ਪੜੈ ਨਾ ਕੰਦ। ਸਹਿਜ ਗੁਫਾ ਘਰ ਜਾਣੈ ਸਾਚਾ, ਨਾਨਕ ਸਾਚੇ ਭਾਵੈ ਸਾਚਾ। ਸੁਨ ਨਿਰੰਤਰ ਦੀਜੈ ਬੰਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਅੰਤਰਜਾਮੀ ਕਰੁਣਾ ਨਿਧਾਨ ਗੁਰੂ ਗਰੀਬ ਨਵਾਜ, ਕਲਯੁਗ ਕੇ ਤਾਰਨ ਹਾਰੇ ਸ਼ਬਦ ਗੁਰੂ, ਦਸਾਂ ਹੀ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਸਤਿਗੁਰੂ, ਜੁਗੋ ਜੁਗ ਅਟਲ ਸਤਿਗੁਰੂ, ਤਖਤ ਛਤਰ ਚਵਰ ਦੇ ਮਾਲਕ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਹਾਨ ਰਹਿਮਤ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਇਸ ਮਹਾਨ ਪਾਵਨ ਅਸਥਾਨ ਤੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁੰਦਰ ਦੀਵਾਨ ਸਜੇ ਸਨ। ਸਜੇ ਹੋਏ ਦੀਵਾਨਾਂ ਅੰਦਰ ਅੰਮ੍ਰਿਤਮਈ ਪਾਵਨ ਗੁਰਬਾਣੀ ਦੇ ਜਾਪ, ਆਸਾ ਕੀ ਵਾਰ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਆਓ ਸਾਧ ਸੰਗਤ ਜੀ, ਹੋਰ ਵੀ ਕੁਝ ਸਮਾਂ ਪਿਆਰ ਸਤਿਕਾਰ ਸਹਿਤ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅੰਮ੍ਰਿਤਮਈ ਲੜੀਵਾਰ ਗੁਰਬਾਣੀ ਦੀ ਕਥਾ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ।
ਕਰੀਏ।
ਜਗਤ ਦੇ ਤਾਰਨਹਾਰੇ ਸਾਂਝੇ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ,
ਤਾਰਨਹਾਰੇ ਸਾਂਝੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ,
ਸਤਿਗੁਰਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋ ਸਿੱਧ ਗੋਸ਼ਟ ਨਾਮੇ ਪਾਵਨ ਬਾਣੀ
ਸਤਿਗੁਰਾਂ ਦੀ ਰਚਨਾ ਤੋਂ ਉਚਾਰਨ ਕੀਤੀ ਸਿੱਧ ਪਾਵਨ ਬਾਣੀ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅਠੱਤੀ ਅੰਗ ਤੇ ਸੁਸ਼ੋਭਿਤ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅਠੱਤੀ ਅੰਗ ਤੇ ਸੁਸ਼ੋਭਿਤ ਹੈ।
ਇਸ ਪਵਿੱਤਰ ਬਾਣੀ ਦੀ ਵਿਚਾਰ ਚੱਲ ਰਹੀ ਹੈ।
ਇਸ ਪਵਿੱਤਰ ਬਾਣੀ ਦੀ ਵਿਚਾਰ ਰਹੀ ਹੈ।
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਿਵੇਂ ਜਿਵੇਂ ਸਿੱਧ ਸਵਾਲ ਕਰਦੇ ਐ,
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਿਵੇਂ ਸਿੱਧ ਸਵਾਲ ਕਰਦੇ ਹੈ,
ਸਤਿਗੁਰੂ ਜੀ ਤਿਨਾਂ ਨੂੰ ਜਵਾਬ ਦੇਂਦੇ ਹੋਏ ਉਪਦੇਸ਼ ਦੇ ਕਰਕੇ ਨਿਹਾਲ ਕਰ ਰਹੇ ਨੇ।
ਸਤਿਗੁਰੂ ਜੀ ਇਹਨਾਂ ਨੂੰ ਜਵਾਬ ਦੇਣ ਉਪਦੇਸ਼ ਦੇ ਕਰਕੇ ਨਿਹਾਲ ਕਰ ਰਹੇ ਨੇ।
ਜਿਵੇਂ ਸਿੱਧਾਂ ਦੇ ਨਾਲ ਗੋਸ਼ਟੀ ਚਰਚਾ ਹੋਈ ਹੈ, ਉਹ ਸਾਰਾ ਸੰਵਾਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਬਾਣੀ ਦੇ ਅੰਦਰ ਨਿਰੂਪਣ ਕਰਨਾ ਕੀਤਾ ਹੈ।
ਜਿਵੇਂ ਸਿੱਧਾਂ ਦੇ ਨਾਲ ਗੋਸ਼ਟੀ ਚਰਚਾ ਹੋਈ ਹੈ, ਸਾਰਾ ਸੰਵਾਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਬਾਣੀ ਦੇ ਅੰਦਰ ਕਰਨਾ ਕੀਤਾ।
ਤੋ ਸਾਰੀ ਸੰਗਤ ਜੀ, ਪੰਦਰਾਂ ਪੌੜੀਆਂ ਦੀ ਵਿਚਾਰ ਪਿਛਲੇ ਦੀਵਾਨਾਂ ਵਿੱਚ ਹੋਈ ਸੀ।
ਸਾਧ ਸੰਗਤ ਜੀ, ਪੰਦਰਾਂ ਪੌੜੀਆਂ ਦੀ ਵਿਚਾਰ ਪਿਛਲੇ ਦੀਵਾਨਾਂ ਵਿੱਚ ਹੋਈ ਸੀ।
ਅੱਜ ਸੋਲ੍ਹਵੀਂ ਪੌੜੀ ਦੇ ਅੰਦਰ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਵੇਂ ਉਪਦੇਸ਼ ਬਖਸ਼ਿਸ਼ ਕਰ ਰਹੇ ਹੈ,
ਅੱਜ ਸੋਲ੍ਹਵੀਂ ਪੌੜੀ ਦੇ ਅੰਦਰ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਵੇਂ ਉਪਦੇਸ਼ ਕਰ ਰਹੇ ਹੈ,
ਪਿਆਰ ਦੇ ਨਾਲ ਗੁਰੂ ਚਰਨਾਂ ਵਿੱਚ ਬੈਠ ਕੇ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ।
ਪਿਆਰ ਦੇ ਨਾਲ ਗੁਰੂ ਚਰਨਾਂ ਵਿੱਚ ਬੈਠ ਕੇ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ।
ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਜ਼ਰੂਰੀ ਹੈ ਚਿੱਤ ਨੂੰ ਇਕਾਗਰ ਕਰਨਾ।
ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਜ਼ਰੂਰੀ ਹੈ ਚਿੱਤ ਨੂੰ ਇਕਾਗਰ ਕਰਨਾ।
ਸਰਬੱਤ ਸੰਗਤ ਅਸੀਸ ਬਖਸ਼ਿਸ਼ ਕਰੋ।
ਸਰਬੱਤ ਸੰਗਤ ਅਸੀਸ ਬਖਸ਼ਿਸ਼ ਕਰੋ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਸੀਸ ਝੁਕਾ ਕੇ ਰਸਨਾ ਤੋਂ ਪਿਆਰ ਅਦਬ ਨਾਲ ਉਚਾਰਨ ਕਰੋ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਸੀਸ ਝੁਕਾ ਕੇ ਰਸਨਾ ਪਿਆਰ ਉਚਾਰਨ ਕਰੋ।
ਕਰੋ ਰਸਨਾ ਪਵਿੱਤਰ।
ਰਸਨਾ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਨ ਨਿਰੰਤਰ ਦੀਜੈ ਬੰਦ।
ਗਰੀਬ ਨਵਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਸਵਾਲ ਪੁੱਛਿਆ ਹੈ, ਸੱਚੇ ਪਾਤਸ਼ਾਹ
ਗਰੀਬ ਨਵਾਜ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਸਵਾਲ ਪੁੱਛਿਆ ਹੈ, ਸੱਚੇ ਪਾਤਸ਼ਾਹ
ਇਸ ਮਨ ਨੂੰ ਬੰਨ੍ਹਿਆ ਕਿਵੇਂ ਜਾ ਸਕਦਾ ਹੈ?
ਇਸ ਮਨ ਨੂੰ ਬੰਨਿਆ ਕਿਵੇਂ ਜਾ ਸਕਦਾ ਹੈ?
ਮਹਾਰਾਜ, ਇਹ ਮਨ ਬੱਝਦਾ ਨਹੀਂ, ਇਹ ਮਨ ਟਿਕਦਾ ਨਹੀਂ, ਇਕਾਗਰ ਨਹੀਂ ਹੁੰਦਾ।
ਮਹਾਰਾਜ, ਇਹ ਮਨ ਵੱਜਦਾ ਨਹੀਂ, ਇਹ ਮਨ ਟਿਕਦਾ ਨਹੀਂ, ਇਕਾਗਰ ਨਹੀਂ ਹੁੰਦਾ।
ਆਪ ਕਿਰਪਾ ਕਰਕੇ ਦੱਸੋ, ਇਸ ਮਨ ਨੂੰ ਕਿਵੇਂ ਬੰਧਨ ਪਾ ਕੇ ਭਾਵ ਇਸ ਨੂੰ ਬੰਨ੍ਹ ਕੇ ਕਿਵੇਂ ਰੱਖਿਆ ਜਾ ਸਕਦਾ ਹੈ?
ਆਪ ਕਿਰਪਾ ਕਰਕੇ ਦੱਸੋ, ਇਸ ਮਨ ਨੂੰ ਕਿਵੇਂ ਬੰਧਨ ਪਾ ਕੇ ਭਾਵ ਇਸ ਨੂੰ ਬੰਨ੍ਹ ਕੇ ਕਿਵੇਂ ਰੱਖਿਆ ਜਾ ਸਕਦਾ?
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਹੇ ਸਿੱਧੋ, ਇਸ ਮਨ ਨੂੰ ਕਿਸੇ ਸਾਧਨ ਦੇ ਨਾਲ ਨਹੀਂ ਕਦੇ ਬੰਨ੍ਹਿਆ ਜਾ ਸਕਦਾ।
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਸਿੱਧੋ, ਇਸ ਮਨ ਨੂੰ ਕਿਸੇ ਸਾਧਨ ਦੇ ਨਾਲ ਨਹੀਂ ਕਦੇ ਬੰਨ੍ਹਿਆ ਜਾ ਸਕਦਾ।
ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਸਾਧਨ ਤੋਂ ਬਿਨਾਂ ਹੋਰ ਜਿਤਨੇ ਵੀ ਦੁਨੀਆ ਭਰ ਦੇ ਸਾਧਨ ਹੈ,
ਵਾਹਿਗੁਰੂ ਜੀ ਦੇ ਨਾਮ ਸਾਧਨ ਤੋਂ ਬਿਨਾਂ ਹੋਰ ਜਿਤਨੇ ਵੀ ਦੁਨੀਆ ਭਰ ਦੇ ਸਾਧਨ ਹੈ,
ਇਹ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਿਸਫਲ ਹੈ।
ਇਹ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਿਸਫਲ ਹੈ।
ਇਸ ਮਨ ਨੂੰ ਬੰਨ੍ਹਣ ਦੇ ਲਈ, ਮਨ ਨੂੰ ਟਿਕਾਉਣ ਦੇ ਵਾਸਤੇ ਗੁਰੂ ਕੇ ਸ਼ਬਦ ਦੀ ਲੋੜ ਹੈ।
ਇਸ ਮਨ ਬੰਨ੍ਹਣ ਦੇ ਲਈ, ਮਨ ਟਿਕਾਉਣ ਦੇ ਵਾਸਤੇ ਗੁਰੂ ਦੀ ਲੋੜ ਹੈ।
ਗੁਰੂ ਸ਼ਬਦ ਤੋਂ ਬਿਨਾਂ ਇਸ ਮਨ ਨੂੰ ਕਦੇ ਬੰਨ੍ਹਿਆ ਹੀ ਨਹੀਂ ਜਾ ਸਕਦਾ,
ਤੋਂ ਬਿਨਾਂ ਇਸ ਮਨ ਨੂੰ ਬੰਨ੍ਹਿਆ ਹੀ ਨਹੀਂ ਜਾ ਸਕਦਾ,
ਨਹੀਂ ਇਸ ਮਨ ਨੂੰ ਟਿਕਾਇਆ ਜਾ ਸਕਦਾ।
ਨਹੀਂ ਇਸ ਮਨ ਨੂੰ ਟਿਕਾਇਆ ਜਾ ਸਕਦਾ।
ਮਹਾਰਾਜ ਸੱਚੇ ਪਾਤਸ਼ਾਹ ਹਜੂਰ ਨੇ ਬਖਸ਼ਿਸ਼ ਕਰਨਾ ਕੀਤੀ ਹੈ, ਕਹਿੰਦੇ ਸੁਨ ਨਿਰੰਤਰ ਦੀਜੈ ਬੰਦ, ਸੁਨ ਨਾਮ ਹੈ ਅਫੁਰ ਸਮਾਧੀ ਦਾ, ਜਿਸ ਨੂੰ ਨਿਰਵਿਕਲਪ ਸਮਾਧੀ ਵੀ ਕਿਹਾ ਜਾਂਦਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਨੇ ਬਖਸ਼ਿਸ਼ ਕਰਨਾ ਕੀਤੀ ਹੈ। ਕਹਿੰਦੇ ਸੁਨ ਨਿਰੰਤਰ ਦੀਜੈ ਬੰਦ, ਸੁਨ ਨਾਮ ਹੈ ਅਪਰ ਸਮਾਧੀ ਦਾ, ਜਿਸ ਨੂੰ ਨਿਰਵਿਕਲਪ ਸਮਾਧੀ ਵੀ ਕਿਹਾ ਜਾਂਦਾ ਹੈ।
ਜਿਸ ਸਮਾਧੀ ਦੇ ਅੰਦਰ ਨਾ ਤਾਂ ਕੋਈ ਸੰਕਲਪ ਹੈ, ਨਾ ਕੋਈ ਵਿਕਲਪ ਹੈ, ਨਾ ਕੋਈ ਵਾਸ਼ਨਾ, ਕੋਈ ਫੁਰਨਾ ਨਹੀਂ ਫੁਰਦਾ,
ਇਸ ਸਮਾਧੀ ਦੇ ਅੰਦਰ ਨਾ ਤਾਂ ਕੋਈ ਸੰਕਲਪ ਹੈ, ਨਾ ਕੋਈ ਵਿਕਲਪ ਹੈ, ਨਾ ਕੋਈ ਵਾਸਨਾ, ਕੋਈ ਫੁਰਨਾ ਨਹੀਂ ਫੁਰਦਾ,
ਉਸ ਸਮਾਧੀ ਨੂੰ ਨਿਰਵਿਕਲਪ ਸਮਾਧੀ ਕਿਹਾ ਜਾਂਦਾ ਹੈ।
ਉਸ ਸਮਾਧੀ ਨੂੰ ਨਿਰਵਿਕਲਪ ਸਮਾਧੀ ਕਿਹਾ ਜਾਂਦਾ ਹੈ।
ਜਿਸ ਬਾਰੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਨੇ ਸੁਖਮਨੀ ਸਾਹਿਬ ਪਾਵਨ ਬਾਣੀ ਵਿੱਚ ਸ਼ਲੋਕ ਉਚਾਰਨ ਕੀਤਾ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ।
ਜਿਸ ਬਾਰੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਨੇ ਸੁਖਮਨੀ ਸਾਹਿਬ ਪਾਵਨ ਬਾਣੀ ਵਿੱਚ ਸ਼ਲੋਕ ਉਚਾਰਨ ਕੀਤਾ, ਸਰਗੁਣ ਨਿਰਗੁਣ ਨਿਰੰਕਾਰ ਸਮਾਧੀ ਆਪ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਪ੍ਰਮਾਤਮਾ ਜੀ ਦੀ ਉਸਤਤ ਕਰਦੇ ਹੋਏ ਉਚਾਰਨ ਕੀਤਾ
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਪਰਮਾਤਮਾ ਜੀ ਦੀ ਉਸਤਤ ਕਰਦੇ ਹੋਏ ਉਚਾਰਨ ਕੀਤਾ
ਕਿ ਪਰਮੇਸ਼ਰ ਨਿਰਗੁਣ ਸਰੂਪ ਵੀ ਆਪ ਹੈ ਤੇ ਸਰਗੁਣ ਸਰੂਪ ਵੀ ਪ੍ਰਮਾਤਮਾ ਆਪ ਹੈ।
ਕਿ ਪਰਮੇਸ਼ਰ ਨਿਰਗੁਣ ਸਰੂਪ ਵੀ ਆਪ ਹੈ ਤੇ ਸਰਗੁਣ ਸਰੂਪ ਵੀ ਪਰਮਾਤਮਾ ਆਪ ਹੈ।
ਫਿਰ ਅਫੁਰ ਸਮਾਧੀ ਵਿੱਚ ਲੀਨ ਹੋਣ ਵਾਲਾ ਉਹ ਪਰਮੇਸ਼ਰ ਆਪ ਹੈ।
ਫਿਰ ਅਪੁਰ ਸਮਾਧੀ ਵਿੱਚ ਲੀਨ ਹੋਣ ਵਾਲਾ ਪਰਮੇਸ਼ਰ ਆਪ ਹੈ।
ਸੰਗਤ ਜੀ, ਸੰਸਾਰ ਭਰ ਦੇ ਅੰਦਰ ਤਮਾਮ ਜਿਤਨੇ ਵੀ ਪੈਦਾ ਕੀਤੇ ਹੋਏ ਜੀਵ ਜੰਤੂ ਹੈ,
ਸੰਗਤ ਜੀ, ਸੰਸਾਰ ਭਰ ਦੇ ਅੰਦਰ ਤਮਾਮ ਜਿਤਨੇ ਵੀ ਪੈਦਾ ਕੀਤੇ ਹੋਏ ਜੀਵ ਜੰਤੂ ਹੈ,
ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਉਹਨਾਂ ਨੂੰ ਪੈਦਾ ਕਰਨ ਵਾਲਾ ਵੀ ਆਪ ਹੈ ਤੇ ਸੰਸਾਰ ਦੇ ਜੀਵਾਂ ਰੂਪ ਹੋ ਕਰਕੇ ਜਾਪ ਜਪਣ ਵਾਲਾ ਵੀ ਪਰਮਾਤਮਾ ਆਪ ਹੈ।
ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਉਹਨਾਂ ਨੂੰ ਪੈਦਾ ਕਰਨ ਵਾਲਾ ਵੀ ਆਪ ਹੈ ਤੇ ਸੰਸਾਰ ਦੇ ਜੀਵਾਂ ਰੂਪ ਹੋ ਕਰਕੇ ਜਾਪ ਜਪਣ ਵਾਲਾ ਵੀ ਪਰਮਾਤਮਾ ਆਪ ਹੈ।
ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਜੀਵਾਂ ਨੂੰ ਆਪ ਹੀ ਪੈਦਾ ਕਰਦਾ ਤੇ ਆਪ ਹੀ ਜੀਵਾਂ ਰੂਪ ਹੋ ਕਰਕੇ ਜਾਪ ਜਪਦਾ।
ਜੀਵਾਂ ਨੂੰ ਆਪ ਹੀ ਪੈਦਾ ਕਰਦਾ ਤੇ ਆਪ ਹੀ ਜੀਵਾਂ ਰੂਪ ਹੋ ਕਰਕੇ ਜਪ ਜਪਦਾ।
ਤੇ ਜਿਵੇਂ ਸਾਧ ਸੰਗਤ ਜੀ, ਛੱਤੀ ਯੁਗ ਕੀ ਗੁਬਾਰੈ, ਤਾੜੀ ਲਾਈ ਸਿਰਜਨਹਾਰੈ, ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੈ।
ਜਿਵੇਂ ਸਾਧ ਸੰਗਤ ਜੀ ਛੱਤੀ ਯੁਗ ਤਾੜੀ ਲਾਈ ਸਿਰਜਣਹਾਰੈ, ਨਿਰਾਲਮ ਬੈਠਾ ਨਾ ਤਦ ਪਸਾਰਾ ਹੈ।
ਉਹ ਛੱਤੀ ਯੁੱਗਾਂ ਦੇ ਵਿੱਚ ਵੀ ਪਰਮੇਸ਼ਰ ਆਪਣਾ ਜਾਪ ਆਪ ਹੀ ਜਪਦਾ ਰਿਹਾ।
ਯੁੱਗਾਂ ਦੇ ਵਿੱਚ ਵੀ ਪਰਮੇਸ਼ਰ ਆਪਣਾ ਜਾਪ ਆਪ ਜਪਦਾ ਰਿਹਾ, ਉਦੋਂ ਕਿਹੜਾ ਸੰਸਾਰ ਦੇ ਅੰਦਰ ਕੋਈ ਜੀਵ ਪੈਦਾ ਕੀਤਾ ਸੀ?
ਉਦੋਂ ਕਿਹੜਾ ਸੰਸਾਰ ਦੇ ਅੰਦਰ ਕੋਈ ਜੀਵ ਪੈਦਾ ਕੀਤਾ ਸੀਗਾ? ਜਿਸ ਸਮੇਂ ਬ੍ਰਹਮਾ ਜੀ ਦੇ ਮਨ ਵਿੱਚ ਹੰਕਾਰ ਆ ਗਿਆ ਕਿ ਮੈਨੂੰ ਕਮਲ ਦਾ ਫੁੱਲ ਕਿਵੇਂ ਪੈਦਾ ਕਰ ਸਕਦਾ,
ਜਿਸ ਸਮੇਂ ਬ੍ਰਹਮਾ ਜੀ ਦੇ ਮਨ ਵਿੱਚ ਹੰਕਾਰ ਆ ਗਿਆ ਕਿ ਮੈਨੂੰ ਕਮਲ ਦਾ ਫੁੱਲ ਕਿਵੇਂ ਪੈਦਾ ਕਰ ਸਕਦਾ,
ਕਮਲ ਦੀ ਨਾਲੀ ਵਿੱਚ ਹੀ ਚਲੇ ਗਿਆ।
ਕਮਲ ਦੀ ਨਾਲੀ ਵਿੱਚ ਹੀ ਚਲੇ ਗਿਆ।
ਤੇ ਛੱਤੀ ਯੁੱਗ ਬੀਤ ਗਏ ਸਨ ਸਾਧ ਸੰਗਤ ਜੀ, ਸ੍ਰਿਸ਼ਟੀ ਨੂੰ ਪੈਦਾ ਕੀਤੇ ਆ।
ਵੇਦ ਗਏ ਸਾਧ ਸੰਗਤ ਜੀ ਸ੍ਰਿਸ਼ਟੀ ਨੂੰ ਪੈਦਾ ਕੀਤੇ, ਕੋਈ ਵੀ ਸੰਸਾਰ ਦਾ ਜੀਵ ਉਸ ਸਮੇਂ ਨਹੀਂ ਸੀ ਪੈਦਾ ਕੀਤਾ,
ਕੋਈ ਵੀ ਸੰਸਾਰ ਦਾ ਜੀਵ ਉਸ ਸਮੇਂ ਨਹੀਂ ਸੀ ਪੈਦਾ ਕੀਤਾ, ਨਾ ਦਿਨ ਨਾ ਰਾਤ, ਨਾ ਸੂਰਜ ਨਾ ਚੰਦਰਮਾ, ਨਾ ਤਾਰੇ, ਨਾ ਧਰਤੀ ਨਾ ਆਸਮਾਨ, ਨਾ ਪਤਾਲ, ਕੁਝ ਵੀ ਉਸ ਸਮੇਂ ਨਹੀਂ ਸੀਗਾ ਬਣਿਆ।
ਦਿਨ ਨਾ ਰਾਤ, ਨਾ ਸੂਰਜ ਨਾ ਚੰਦਰਮਾ, ਨਾ ਤਾਰੇ, ਨਾ ਧਰਤੀ ਨਾ ਆਸਮਾਨ ਨਾ ਪਤਾਲ, ਕੁਝ ਵੀ ਉਸ ਸਮੇਂ ਨਹੀਂ ਸੀਗਾ ਬਣਿਆ।
ਸਾਰਾ ਕੁਝ ਪਰਮੇਸ਼ਰ ਨੇ ਅਲੋਪ ਕਰ ਦਿੱਤਾ ਹੈ।
ਸਾਰਾ ਕੁਝ ਪਰਮੇਸ਼ਰ ਨੇ ਅਲੋਪ ਕਰ ਦਿੱਤਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਉਹ ਪਰਮੇਸ਼ਰ ਆਪ ਹੀ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਪਣ ਵਾਲਾ ਆਪਣਾ ਜਾਪ ਪਰਮੇਸ਼ਰ ਉਸ ਸਮੇਂ ਵੀ ਆਪ ਹੀ ਜਪਦਾ ਸੀਗਾ, ਤੇ ਤਮਾਮ ਸੰਸਾਰ ਭਰ ਦੇ ਜੀਵਾਂ ਰੂਪ ਹੋ ਕਰਕੇ ਜਾਪ ਜਪਣੇ ਵਾਲਾ ਵੀ ਪਰਮੇਸ਼ਰ ਆਪ ਹੈ।
ਪਰਮੇਸ਼ਰ ਆਪ ਹੀ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਪਣ ਵਾਲਾ ਆਪਣਾ ਜਾਪ ਪਰਮੇਸ਼ਰ ਉਸ ਸਮੇਂ ਵੀ ਆਪ ਹੀ ਜਪਦਾ ਸੀਗਾ। ਤਮਾਮ ਸੰਸਾਰ ਭਰ ਦੇ ਜੀਵਾਂ ਰੂਪ ਹੋ ਕਰਕੇ ਜਾਪ ਜਪਣੇ ਵਾਲਾ ਵੀ ਪਰਮੇਸ਼ਰ ਆਪ ਹੈ।
ਕਿਉਂਕਿ ਸੰਗਤ ਜੀ, ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ।
ਕਿਉਂਕਿ ਸੰਗਤ ਜੀ, ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ।
ਜੇ ਵਾਹਿਗੁਰੂ ਕਿਰਪਾ ਕਰੇ ਤਾਂ ਇਹ ਜੀਵ ਜਾਪ ਜਪਦਾ, ਜੇ ਵਾਹਿਗੁਰੂ ਕਿਰਪਾ ਕਰੇ ਮਿਹਰ ਕਰੇ ਤਾਂ ਉਸ ਪਰਮੇਸ਼ਰ ਦੇ ਗੁਣ ਗਾਵੰਦਾ ਹੈ।
ਜੇ ਵਾਹਿਗੁਰੂ ਕਿਰਪਾ ਕਰੇ ਤਾਂ ਇਹ ਜੀਵ ਜਾਪ ਜਪਦਾ, ਜੇ ਵਾਹਿਗੁਰੂ ਕਿਰਪਾ ਕਰੇ ਮਿਹਰ ਕਰੇ ਤਾਂ ਉਸ ਪਰਮੇਸ਼ਰ ਦੇ ਗੁਣ ਗਾਵਦਾ ਹੈ।
ਨਹੀਂ ਤਾਂ ਜੀਵ ਦਾ ਆਪਣਾ ਕੋਈ ਚਾਰਾ ਨਹੀਂ, ਆਪਣਾ ਕੋਈ ਬਲ ਨਹੀਂ ਹੈ।
ਨਹੀਂ ਤਾਂ ਜੀਵ ਦਾ ਆਪਣਾ ਕੋਈ ਚਾਰਾ ਨਹੀਂ, ਆਪਣਾ ਕੋਈ ਬਲ ਨਹੀਂ ਹੈ।
ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਹਜੂਰ ਨੇ ਬਖਸ਼ਿਸ਼ ਕੀਤੀ, ਸੁਨ ਨਿਰੰਤਰ ਦੀਜੈ ਬੰਦ।
ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਹਜ਼ੂਰ ਨੇ ਬਖਸ਼ਿਸ਼ ਕੀਤੀ, ਸੁਨ ਨਿਰੰਤਰ ਦੀਜੈ ਬੰਦ।
ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਅਫੁਰ ਨਿਰਵਿਕਲਪ ਸਮਾਧੀ ਵਿੱਚ ਲੀਨ ਹੋਣਾ ਲਗਾਤਾਰ, ਭਾਵ ਪਰਮੇਸ਼ਰ ਦੇ ਚਰਨਾਂ ਵਿੱਚ ਚਿੱਤ ਨੂੰ ਜੋੜਨਾ, ਇਸ ਢੰਗ ਦੇ ਨਾਲ ਇਸ ਭਟਕਦੇ ਹੋਏ ਮਨ ਨੂੰ ਬੰਧਨ ਪਾ ਕੇ ਟਿਕਾਇਆ ਜਾ ਸਕਦਾ, ਬੰਨ੍ਹ ਕੇ ਰੱਖਿਆ ਜਾ ਸਕਦਾ।
ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਅਫੁਰ ਨਿਰਵਿਕਲਪ ਸਮਾਧੀ ਵਿੱਚ ਲਗਾਤਾਰ ਭਾਵ ਪਰਮੇਸ਼ਰ ਦੇ ਚਰਨਾਂ ਵਿੱਚ ਚਿੱਤ ਨੂੰ ਜੋੜਨਾ, ਇਸ ਢੰਗ ਦੇ ਨਾਲ ਇਸ ਭਟਕਦੇ ਹੋਏ ਮਨ ਨੂੰ ਬੰਧਨ ਪਾ ਕੇ ਟਿਕਾਇਆ ਜਾ ਸਕਦਾ, ਬੰਨ੍ਹ ਕੇ ਰੱਖਿਆ ਜਾ ਸਕਦਾ।
ਜਿਵੇਂ ਸਾਧ ਸੰਗਤ ਜੀ ਕੋਈ ਸਥੂਲ ਕੋਈ ਜੀਵ ਹੈ ਨਾ, ਉਸ ਨੂੰ ਰੱਸੇ ਦੇ ਨਾਲ ਜਾਂ ਸੰਗਲ ਦੇ ਨਾਲ ਬੰਨ੍ਹ ਕਰਕੇ ਰੱਖਿਆ ਜਾ ਸਕਦਾ।
ਜਿਵੇਂ ਸਾਧ ਸੰਗਤ ਜੀ ਕੋਈ ਸਥੂਲ ਕੋਈ ਜੀਵ ਹੈ ਨਾ, ਉਸ ਨੂੰ ਰੱਸੇ ਦੇ ਨਾਲ ਜਾਂ ਸੰਗਲ ਦੇ ਨਾਲ ਬੰਨ੍ਹ ਕਰਕੇ ਰੱਖਿਆ ਜਾ ਸਕਦਾ।
ਪਰ ਜਿਹੜਾ ਸਾਧ ਸੰਗਤ ਜੀ ਹੈ ਹੀ ਸੂਖਸ਼ਮ ਹੈ, ਜਿਹਨੂੰ ਨੇਤਰਾਂ ਦੇ ਨਾਲ ਦੇਖਿਆ ਨਹੀਂ ਜਾ ਸਕਦਾ, ਇਹਨਾਂ ਪ੍ਰਤੱਖ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਉਹਨੂੰ ਵੀ ਫਿਰ ਸੂਖਸ਼ਮ ਦੇ ਨਾਲ ਹੀ ਸਾਧ ਸੰਗਤ ਜੀ ਬੰਨ੍ਹਿਆ ਜਾ ਸਕਦਾ ਹੈ।
ਜਿਹੜਾ ਸਾਧ ਸੰਗਤ ਜੀ ਹੈ ਹੀ ਸੂਖਸ਼ਮ ਹੈ, ਜਿਹਨੂੰ ਨੇਤਰਾਂ ਦੇ ਨਾਲ ਦੇਖਿਆ ਨਹੀਂ ਜਾ ਸਕਦਾ, ਇਹਨਾਂ ਪ੍ਰਤੱਖ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਉਹਨੂੰ ਵੀ ਫਿਰ ਸੂਖਸ਼ਮ ਦੇ ਨਾਲ ਹੀ ਸਾਧ ਸੰਗਤ ਜੀ ਬੰਨ੍ਹਿਆ ਜਾ ਸਕਦਾ ਹੈ।
ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਕਿ ਮਨ ਜਿਹੜਾ ਹੈ ਬੜਾ ਸੂਖਸ਼ਮ ਹੈ।
ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਕਿ ਮਨ ਜਿਹੜਾ ਹੈ ਬੜਾ ਸੂਖਸ਼ਮ ਹੈ।
ਇਸੇ ਤਰ੍ਹਾਂ ਗੁਰੂ ਕਾ ਸ਼ਬਦ ਵੀ ਸਾਧ ਸੰਗਤ ਜੀ ਸੂਖਸ਼ਮ ਰੂਪ ਦੇ ਵਿੱਚ ਹੈ।
ਇਸੇ ਤਰ੍ਹਾਂ ਗੁਰੂ ਕਾ ਸ਼ਬਦ ਵੀ ਸਾਧ ਸੰਗਤ ਜੀ ਸੂਖਸ਼ਮ ਰੂਪ ਦੇ ਵਿੱਚ ਹੈ।
ਗੁਰੂ ਕਾ ਸ਼ਬਦ ਹੈ, ਇਹੋ ਹੀ ਮਨ ਨੂੰ ਪਕੜ ਵਿੱਚ ਲਿਆ ਕੇ ਬੰਨ੍ਹ ਕੇ ਰੱਖ ਸਕਦਾ ਹੈ, ਟਿਕਾ ਕੇ ਰੱਖ ਸਕਦਾ ਹੈ।
ਗੁਰੂ ਕਾ ਸ਼ਬਦ ਹੈ, ਇਹੋ ਹੀ ਮਨ ਨੂੰ ਪਕੜ ਵਿੱਚ ਲਿਆ ਕੇ ਬੰਨ੍ਹ ਕੇ ਰੱਖ ਸਕਦਾ ਹੈ, ਟਿਕਾ ਕੇ ਰੱਖ ਸਕਦਾ ਹੈ।
ਇਸ ਭਟਕਦੇ ਹੋਏ ਮਨ ਨੂੰ ਮਹਾਰਾਜ ਕਹਿੰਦੇ ਗੁਰੂ ਕਾ ਸ਼ਬਦ ਰੂਪੀ ਬੰਧਨ ਪਾ ਕੇ ਇਸ ਨੂੰ ਬੰਨ੍ਹ ਕੇ ਰੱਖ, ਤਾਂ ਇਹ ਬੱਝਾ ਰਵੇਗਾ।
ਇਸ ਭਟਕਦੇ ਹੋਏ ਮਨ ਨੂੰ ਮਹਾਰਾਜ ਕਹਿੰਦੇ ਗੁਰੂ ਕਾ ਸ਼ਬਦ ਪਾ ਪਾ ਕੇ ਇਸ ਨੂੰ ਬੰਨ੍ਹ ਕੇ ਰੱਖ, ਤਾਂ ਇਹ ਬੱਝਾ ਰਵੇਗਾ।
ਨਹੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਨਹੀਂ ਟਿਕਣ ਵਾਲਾ, ਕਿਉਂਕਿ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ।
ਨਹੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਨਹੀਂ ਟਿਕਣ ਵਾਲਾ, ਕਿਉਂਕਿ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ।
ਮਹਾਰਾਜ ਜੀ ਦੇ ਸ਼ਬਦ ਦੁਆਰਾ ਹੀ ਗਿਆਨ ਦੀ ਪ੍ਰਾਪਤੀ ਹੈ, ਤੇ ਗਿਆਨ ਤੋਂ ਬਿਨਾਂ ਇਸ ਮਨ ਨੂੰ ਬੰਨ੍ਹਿਆ ਨਹੀਂ ਜਾ ਸਕਦਾ।
ਮਹਾਰਾਜ ਜੀ ਦੇ ਸ਼ਬਦ ਦੁਆਰਾ ਹੀ ਗਿਆਨ ਦੀ ਪ੍ਰਾਪਤੀ ਹੈ, ਗਿਆਨ ਤੋਂ ਬਿਨਾਂ ਇਸ ਮਨ ਨੂੰ ਬੰਨ੍ਹਿਆ ਨਹੀਂ ਜਾ ਸਕਦਾ।
ਇਹ ਮਨ ਭਟਕਦਾ ਰਹਿੰਦਾ, ਬਾਰ-ਬਾਰ ਭੱਜ ਦੌੜ ਕਰਦਾ ਹੀ ਰਹਿੰਦਾ ਹੈ, ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ।
ਭਟਕਦਾ ਰਹਿੰਦਾ, ਬਾਰ ਬਾਰ ਭੱਜ ਕਰਦਾ ਹੀ ਰਹਿੰਦਾ ਹੈ, ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ।
ਤੋ ਇਸ ਲਈ ਹਜ਼ੂਰ ਨੇ ਬਖਸ਼ਿਸ਼ ਕੀਤੀ ਹੈ, ਸਿੱਧੋ ਸੁਨ ਨਿਰੰਤਰ ਦੀਜੈ ਬੰਦ।
ਇਸ ਲਈ ਹਜ਼ੂਰ ਨੇ ਬਖਸ਼ਿਸ਼ ਕੀਤੀ ਹੈ, ਸਿੱਧੋ ਸੁਨ ਨਿਰੰਤਰ ਦੀਜੈ ਬੰਦ।
ਮਹਾਰਾਜ ਕਹਿੰਦੇ ਨਿਰਵਿਕਲਪ ਸਮਾਧੀ ਵਿੱਚ ਲੀਨ ਹੋਣਾ, ਪਰਮਾਤਮਾ ਦੇ ਸਰੂਪ ਦੇ ਵਿੱਚ ਚਿੱਤ ਦੇ ਸਥਿਤ ਕਰਨਾ, ਇਹੀ ਮਹਾਰਾਜ ਕਹਿੰਦੇ ਬੰਧਨ ਪਾਉਣਾ, ਇਹੋ ਹੀ ਮਨ ਨੂੰ ਟਿਕਾਉਣ ਦਾ ਤਰੀਕਾ ਹੈ।
ਮਹਾਰਾਜ ਕਹਿੰਦੇ ਨਿਰਵਿਕਲਪ ਸਮਾਧੀ ਵਿੱਚ ਲੀਨ ਹੋਣਾ, ਪਰਮਾਤਮਾ ਦੇ ਸਰੂਪ ਦੇ ਵਿੱਚ ਚਿੱਤ ਸਥਿਤ ਕਰਨਾ, ਇਹੀ ਮਹਾਰਾਜ ਕਹਿੰਦੇ ਬੰਧਨ ਪਾਉਣਾ, ਇਹੋ ਹੀ ਮਨ ਨੂੰ ਟਿਕਾਉਣ ਦਾ ਤਰੀਕਾ ਹੈ।
ਉੱਡੈ ਨਾ ਹੰਸਾ ਪੜੈ ਨਾ ਕੰਧ।
ਜੇ ਇਸ ਢੰਗ ਦੇ ਨਾਲ ਇਹ ਚਿੱਤ ਪਰਮਾਤਮਾ ਦੇ ਸਰੂਪ ਦੇ ਵਿੱਚ ਸਥਿਤ ਹੋ ਜਾਂਦਾ ਹੈ, ਫਿਰ ਜਿਹੜਾ ਜੀਵ ਰੂਪੀ ਹੰਸ ਹੈ ਨਾ, ਪ੍ਰਾਣਾ ਰੂਪੀ ਘੋੜਿਆਂ ਤੇ ਅਸਵਾਰ ਹੋ ਕਰਕੇ ਉੱਡਦਾ ਨਹੀਂ।
ਜੇ ਇਸ ਢੰਗ ਦੇ ਨਾਲ ਚਿੱਤ ਪਰਮਾਤਮਾ ਦੇ ਸਰੂਪ ਦੇ ਵਿੱਚ ਸਥਿਤ ਹੋ ਜਾਂਦਾ ਹੈ, ਫਿਰ ਜਿਹੜਾ ਜੀਵ ਰੂਪੀ ਹੰਸ ਹੈ ਨਾ, ਪ੍ਰਾਣਾ ਰੂਪੀ ਘੋੜਿਆਂ ਤੇ ਅਸਵਾਰ ਹੋ ਕਰਕੇ ਉੱਡਦਾ ਨਹੀਂ।
ਸਾਧ ਸੰਗਤ ਜੀ, ਪੜੈ ਨਾ ਕੰਧ, ਤੇ ਕੰਧ ਨਾਮ ਹੈ ਸਰੀਰ ਦਾ, ਫਿਰ ਹੋਰ ਸਰੀਰ ਵੀ ਨਹੀਂ ਬਾਰ-ਬਾਰ ਧਾਰਨ ਕਰਨੇ ਪੈਂਦੇ।
ਸਾਰੀ ਸੰਗਤ ਜੀ, ਪੜੈ ਨਾ ਕੰਧ, ਕੰਧ ਨਾਮ ਹੈ ਸਰੀਰ ਦਾ, ਸਰੀਰ ਵੀ ਨਹੀਂ ਬਾਰ ਬਾਰ ਧਾਰਨ ਕਰਨੇ ਪੈਂਦੇ।
ਭਾਵ ਇਹ ਜੀਵ ਵਾਸ਼ਨਾ ਦਾ ਬੱਝਾ ਹੋਇਆ ਬਾਰ-ਬਾਰ ਸਰੀਰ ਧਾਰਨ ਕਰਦਾ ਹੈ, ਕਦੇ ਕੋਈ ਸਰੀਰ ਧਾਰਨ ਕਰ ਲੈਂਦਾ, ਕਦੇ ਕੋਈ ਸਰੀਰ ਧਾਰਨ ਕਰ ਲੈਂਦਾ ਹੈ।
ਭਾਵ ਵਾਸ਼ਨਾ ਬੱਝਾ ਹੋਇਆ ਬਾਰ-ਬਾਰ ਸਰੀਰ ਧਾਰਨ ਕਰਦਾ ਹੈ, ਕਦੇ ਕੋਈ ਸਰੀਰ ਧਾਰਨ ਕਰ ਲੈਂਦਾ, ਕਦੇ ਕੋਈ ਸਰੀਰ ਧਾਰਨ ਕਰ ਲੈਂਦਾ ਹੈ।
ਬਾਰ-ਬਾਰ ਇਸ ਸੰਸਾਰ ਦੀਆਂ ਜੂਨਾਂ ਵਿੱਚ ਹੀ ਭਟਕਦਾ ਰਹਿੰਦਾ ਹੈ।
ਬਾਰ-ਬਾਰ ਇਸ ਸੰਸਾਰ ਦੀਆਂ ਜੂਨਾਂ ਵਿੱਚ ਹੀ ਭਟਕਦਾ ਰਹਿੰਦਾ ਹੈ।
ਪਰ ਜੇ ਵਾਹਿਗੁਰੂ ਜੀ ਦੇ ਸਰੂਪ ਦੇ ਵਿੱਚ ਚਿੱਤ ਸਥਿਤ ਹੋ ਜਾਂਦਾ ਹੈ, ਟਿਕ ਜਾਂਦਾ ਹੈ, ਇਕਾਗਰ ਹੋ ਜਾਂਦਾ ਹੈ, ਫਿਰ ਮਹਾਰਾਜ ਕਹਿੰਦੇ ਪੜੈ ਨਾ ਕੰਧ, ਫਿਰ ਹੋਰ ਸੰਸਾਰ ਦੇ ਸਰੀਰ ਰੂਪੀ ਜਿਹੜੇ ਕੰਧੇ ਹੈ ਨਾ, ਉਹ ਨਹੀਂ ਧਾਰਨ ਕਰਨੇ ਪੈਂਦੇ।
ਪਰ ਜੇ ਵਾਹਿਗੁਰੂ ਜੀ ਦੇ ਸਰੂਪ ਦੇ ਵਿੱਚ ਚਿੱਤ ਸਥਿਤ ਹੋ ਜਾਂਦਾ ਹੈ, ਟਿਕ ਜਾਂਦਾ ਹੈ, ਇਕਾਗਰ ਹੋ ਜਾਂਦਾ ਹੈ, ਫਿਰ ਮਹਾਰਾਜ ਕਹਿੰਦੇ ਪੜੈ ਨਾ ਕੰਧ, ਫਿਰ ਹੋਰ ਸੰਸਾਰ ਦੇ ਸਰੀਰ ਰੂਪੀ ਜਿਹੜੇ ਕੰਧੇ ਆ ਉਹ ਨਹੀਂ ਧਾਰਨ ਕਰਨੇ ਪੈਂਦੇ।
ਨਹੀਂ ਬਾਰ-ਬਾਰ ਸੰਸਾਰ ਦੇ ਚੁਰਾਸੀ ਲੱਖ ਜੂਨਾਂ ਵਿੱਚ ਪੈਣਾ ਪੈਂਦਾ।
ਨਹੀਂ ਬਾਰ-ਬਾਰ ਸੰਸਾਰ ਦੇ ਚੁਰਾਸੀ ਲੱਖ ਜੂਨਾਂ ਵਿੱਚ ਪੈਣਾ ਪੈਂਦਾ।
ਇਹ ਜੀਵ ਰੂਪੀ ਹੰਸ ਪ੍ਰਾਣਾ ਰੂਪੀ ਘੋੜਿਆਂ ਤੇ ਸਵਾਰ ਹੋ ਕਰਕੇ ਨਹੀਂ ਕਿਤੇ ਵੀ ਜਾਣਾ ਕਰਦਾ।
ਇਹ ਜੀਵ ਰੂਪੀ ਹੰਸ ਪ੍ਰਾਣਾ ਰੂਪੀ ਘੋੜਿਆਂ ਤੇ ਸਵਾਰ ਹੋ ਕਰਕੇ ਨਹੀਂ ਕਿਤੇ ਵੀ ਜਾਣਾ ਕਰਦਾ।
ਇਹ ਪ੍ਰਾਣ ਪੰਖੇਰੂ ਬਣ ਕਰਕੇ ਨਹੀਂ ਮਹਾਰਾਜ ਕਹਿੰਦੇ ਕਦੇ ਉੱਡਣਾ ਕਰਦੇ।
ਇਹ ਪ੍ਰਾਣ ਪੰਖੇਰੂ ਬਣ ਕਰਕੇ ਨਹੀਂ ਮਹਾਰਾਜ ਕਹਿੰਦੇ ਕਦੇ ਉੱਡਣਾ ਕਰਦੇ।
ਸੰਗਤ ਜੀ, ਜਿਹੜੇ ਦਸਮ ਦਵਾਰ ਦੇ ਅਭਿਆਸੀ ਹੈ ਨਾ, ਜੋਗੀ ਜਾਂਦਾ, ਉਹ ਵੀ ਆਪਣੇ ਸਰੀਰ ਨੂੰ ਕਿੰਨਾ ਕਿੰਨਾ ਲੰਮੇਰਾ ਸਮਾਂ ਸੰਸਾਰ ਦੇ ਵਿੱਚ ਰੱਖ ਲੈਂਦੇ ਹੈ।
ਸੰਗਤ ਜੀ, ਜਿਹੜੇ ਦਸਮ ਦਵਾਰ ਦੇ ਅਭਿਆਸੀ ਹੈ ਨਾ, ਜੋਗੀ ਜਾਂਦਾ, ਉਹ ਵੀ ਆਪਣੇ ਸਰੀਰ ਨੂੰ ਕਿੰਨਾ ਕਿੰਨਾ ਲੰਮੇਰਾ ਸਮਾਂ ਸੰਸਾਰ ਦੇ ਵਿੱਚ ਰੱਖ ਲੈਂਦੇ ਆ।
ਸਵਾਸਾਂ ਨੂੰ ਦਸਮ ਦਵਾਰ ਦੇ ਵਿੱਚ ਚੜਾ ਕਰਕੇ ਇਤਿਹਾਸ ਸਾਖੀ ਭਰਦਾ ਹੈ, ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾ ਕਰਵਾ ਰਹੇ ਸਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ, ਸਾਧ ਸੰਗਤ ਜੀ, ਜਦੋਂ ਸੰਤੋਖਾ ਜੋਗੀ ਨਿਕਲਿਆ ਨਾ ਮੱਟ ਦੇ ਵਿੱਚੋਂ,
ਸਵਾਸਾਂ ਦਸਮ ਦਵਾਰ ਦੇ ਵਿੱਚ ਚੜਾ ਕਰਕੇ ਇਤਿਹਾਸ ਸਾਖੀ ਭਰਦਾ ਹੈ। ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾ ਕਰਵਾ ਰਹੇ ਸਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ, ਸਾਧ ਸੰਗਤ ਜੀ, ਜਦੋਂ ਸੰਤੋਖਾ ਜੋਗੀ ਨਿਕਲਿਆ ਨਾ ਮੱਟ ਦੇ ਵਿੱਚੋਂ,
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਨੇ ਸਿੱਖਾਂ ਨੂੰ ਹੁਕਮ ਕੀਤਾ, ਮੱਟ ਦੇ ਅੰਦਰ ਚੌਂਕੜਾ ਲਗਾ ਕਰਕੇ ਬੈਠਾ ਹੈ, ਸਰੀਰ ਦੇ ਵਿੱਚ ਭਾਵੇਂ ਚੇਤਨਤਾ ਨਹੀਂ ਹੈ, ਦਸਮ ਦਵਾਰ ਦੇ ਵਿੱਚ ਸਵਾਸਾਂ ਨੂੰ ਚੜਾਇਆ, ਜਿਵੇਂ ਬੈਠਾ ਸੀ ਉਦਾਂ ਹੀ ਅਡੋਲ ਚੌਂਕੜਾ ਲਗਾ ਕਰਕੇ ਬੈਠਾ।
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਨੇ ਸਿੱਖਾਂ ਨੂੰ ਹੁਕਮ ਕੀਤਾ, ਮੱਟ ਦੇ ਅੰਦਰ ਚੌਂਕੜਾ ਲਗਾ ਕਰਕੇ ਬੈਠਾ ਹੈ, ਸਰੀਰ ਦੇ ਵਿੱਚ ਭਾਵੇਂ ਚੇਤਨਤਾ ਨਹੀਂ ਹੈ, ਦਰਬਾਰ ਦੇ ਵਿੱਚ ਸਵਾਸਾਂ ਨੂੰ ਚੜਾਇਆ, ਜਿਵੇਂ ਬੈਠਾ ਸੀ ਉਦਾਂ ਹੀ ਚੌਂਕੜਾ ਲਗਾ ਕਰਕੇ ਬੈਠਾ, ਚਿੱਟਾ ਦੁੱਧ ਵਰਗਾ ਦਾੜਾ, ਮਸਤਕ ਦਾ ਦਗਦਾ ਹੋਇਆ ਨੂਰ ਨਜ਼ਰ ਉਸੇ ਤਰ੍ਹਾਂ ਹੀ ਆਉਂਦਾ ਪਿਆ।
ਚਿੱਟਾ ਦੁੱਧ ਵਰਗਾ ਦਾੜਾ, ਮਸਤਕ ਦਾ ਦਗਦਾ ਹੋਇਆ ਨੂਰ ਨਜ਼ਰ ਉਸੇ ਤਰ੍ਹਾਂ ਹੀ ਆਉਂਦਾ ਪਿਆ। ਤੇ ਸਿੱਖ ਦੇਖ ਕਰਕੇ ਬੜੇ ਹੈਰਾਨ ਹੋਏ।
ਸਿੱਖ ਦੇਖ ਕਰਕੇ ਬੜੇ ਹੈਰਾਨ ਹੋਏ।
ਜਦੋਂ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕਰਕੇ ਦੱਸਿਆ ਤੇ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਸਤੂਰੀ ਤੇ ਮੱਖਣ ਲੈ ਕਰਕੇ ਆਓ, ਇਹਦੇ ਤਾਲੂ ਦੇ ਵਿੱਚ ਝੱਸੋ, ਇਹਦੀਆਂ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਝੱਸਣਾ ਕਰੋ ਤੇ ਸਰੀਰ ਦੀ ਵੀ ਚੇਤਨਤਾ ਆਵੇ।
ਜਦੋਂ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕਰਕੇ ਦੱਸਿਆ, ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਸਤੂਰੀ ਤੇ ਮੱਖਣ ਲੈ ਕਰਕੇ ਆਓ, ਇਹਦੇ ਤਾਲੂ ਦੇ ਵਿੱਚ ਝੱਸੋ, ਇਹਦੀਆਂ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਝੱਸਣਾ ਕਰੋ ਤੇ ਸਰੀਰ ਦੀ ਵੀ ਚੇਤਨਤਾ ਆਵੇ।
ਜਦੋਂ ਚੇਤਨਤਾ ਆਈ ਹੈ ਤੇ ਸਾਧ ਸੰਗਤ ਜੀ ਪੁੱਛਿਆ ਕਿ ਹੁਣ ਕਿਹੜਾ ਯੁੱਗ ਚੱਲਦਾ ਪਿਆ?
ਜਦੋਂ ਚੇਤਨਤਾ ਆਈ ਹੈ ਸਾਧ ਸੰਗਤ ਜੀ ਪੁੱਛਿਆ ਕਿ ਹੁਣ ਕਿਹੜਾ ਯੁੱਗ ਚੱਲਦਾ ਪਿਆ?
ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਹੁਣ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ।
ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਹੁਣ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ।
ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤਾ, ਕਹਿਣ ਲੱਗੇ ਕਦੋਂ ਤੋਂ ਬੈਠੇ?
ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤਾ, ਕਹਿਣ ਲੱਗੇ ਕਦੋਂ ਤੋਂ ਬੈਠੇ?
ਕਹਿੰਦਾ ਜੀ ਤ੍ਰੇਤੇ ਯੁੱਗ ਦਾ ਬੈਠਾ ਮੈਂ ਚੌਂਕੜਾ ਲਾ ਕੇ, ਯੁੱਗ ਬੀਤ ਗਏ ਐ, ਪਰ ਅਜੇ ਵੀ ਸਰੀਰ ਉਸੇ ਤਰ੍ਹਾਂ ਅਡੋਲ ਚੌਂਕੜਾ ਲਗਾ ਕਰਕੇ ਬੈਠਾ ਹੋਇਆ ਸੀ ਸੰਤੋਖਾ ਜੋਗੀ।
ਕਹਿੰਦੇ ਜੀ ਤ੍ਰੇਤੇ ਯੁੱਗ ਦਾ ਬੈਠਾ ਚੌਂਕੜਾ ਲਾ ਕੇ ਯੁੱਗ ਬੀਤ ਗਏ ਹੈ, ਪਰ ਅੱਜ ਵੀ ਸਰੀਰ ਉਸੇ ਤਰ੍ਹਾਂ ਚੌਂਕੜਾ ਲਗਾ ਕਰਕੇ ਬੈਠਾ ਹੋਇਆ ਸੀ ਸੰਤੋਖਾ ਜੋਗੀ।
ਫਿਰ ਕਹਿਣ ਲੱਗੇ ਜੀ ਹੁਣ ਅਵਤਾਰ ਕਿਹੜਾ ਹੈ?
ਕਹਿਣ ਲੱਗੇ ਜੀ ਹੁਣ ਅਵਤਾਰ ਕਿਹੜਾ ਹੈ?
ਕਹਿੰਦੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਦੇ ਪੰਜਵੇਂ ਥਾਂ ਤੇ ਰੱਬੀ ਅਵਤਾਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਾਗਦੀ ਜੋਤ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹਨ।
ਕਹਿੰਦੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਦੇ ਪੰਜਵੇਂ ਥਾਂ ਤੇ ਰੱਬੀ ਅਵਤਾਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਾਗਦੀ ਜੋਤ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹਨ।
ਤੇ ਸੁਣ ਕਰਕੇ ਬੜੀ ਖੁਸ਼ੀ ਹੋਈ, ਕਹਿਣ ਲੱਗਾ ਮੇਰੇ ਗੁਰੂ ਦੇਵ ਨੇ ਇਹਨਾਂ ਬਾਰੇ ਹੀ ਵਚਨ ਕੀਤਾ ਸੀਗਾ ਕਿ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅਵਤਾਰ ਧਾਰਨਾ ਹੈ।
ਤੇ ਸੁਣ ਕਰਕੇ ਬੜੀ ਖੁਸ਼ੀ ਹੋਈ, ਕਹਿਣ ਲੱਗਾ ਮੇਰੇ ਗੁਰੂ ਦੇਵ ਨੇ ਇਹਨਾਂ ਬਾਰੇ ਹੀ ਬਚਨ ਕੀਤਾ ਸੀਗਾ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅਵਤਾਰ ਧਾਰਨਾ ਹੈ।
ਉਹਨਾਂ ਦੀ ਪੰਜਵੇਂ ਥਾਂ ਤੇ ਜਦੋਂ ਜੋਤ ਆਉਣੀ ਹੈ ਨਾ, ਪੰਜਵਾਂ ਸਰੂਪ ਧਾਰਨ ਕਰਨਾ, ਉਹ ਤੇਰੀ ਕਲਿਆਣ ਕਰਨਗੇ।
ਉਹਨਾਂ ਦੀ ਪੰਜਵੀਂ ਥਾਂ ਤੇ ਜਦੋਂ ਜੋਤ ਆਉਣੀ ਹੈ ਨਾ, ਪੰਜਵਾਂ ਸਰੂਪ ਧਾਰਨ ਕਰਨਾ, ਉਹ ਤੇਰੀ ਕਲਿਆਣ ਕਰਨਗੇ।
ਯੋਗਾ ਅਭਿਆਸ ਤੇ ਮੇਰੇ ਵਿੱਦਿਆ ਗੁਰੂ ਨੇ ਮੈਨੂੰ ਸਿਖਾ ਦਿੱਤਾ, ਪਰ ਮੈਂ ਜਦੋਂ ਉਹਨਾਂ ਤੋਂ ਮੁਕਤੀ ਦੀ ਦਾਤ ਮੰਗੀ ਕਿ ਮੈਨੂੰ ਮੁਕਤ ਕਰ ਦੇ, ਉਹ ਕਹਿਣ ਲੱਗੇ ਮੇਰੇ ਕੋਲ ਸ਼ਕਤੀ ਨਹੀਂ ਹੈ।
ਯੋਗਾ ਅਭਿਆਸ ਤੇ ਮੇਰੇ ਵਿੱਦਿਆ ਗੁਰੂ ਨੇ ਮੈਨੂੰ ਸਿਖਾ ਦਿੱਤਾ, ਪਰ ਮੈਂ ਜਦੋਂ ਉਹਨਾਂ ਤੋਂ ਮੁਕਤੀ ਦੀ ਦਾਤ ਮੰਗੀ ਕਿ ਮੈਨੂੰ ਮੁਕਤ ਕਰ ਦੇ, ਕਹਿਣ ਲੱਗੇ ਮੇਰੇ ਕੋਲ ਸ਼ਕਤੀ ਨਹੀਂ ਹੈ।
ਰੱਬ ਨੇ ਆਪ ਸੰਸਾਰ ਦੇ ਵਿੱਚ ਅਵਤਾਰ ਧਾਰਨਾ ਹੈ ਮਨੁੱਖਾ ਜਾਮੇ ਅੰਦਰ।
ਰੱਬ ਨੇ ਆਪ ਸੰਸਾਰ ਦੇ ਵਿੱਚ ਧਾਰਨਾ ਹੈ ਮਨੁੱਖਾ ਜਾਮੇ ਅੰਦਰ।
ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪੰਜਵੇਂ ਸਰੂਪ ਹੋਣਗੇ, ਉਹ ਤੇਰੀ ਕਲਿਆਣ ਕਰਨਗੇ।
ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪੰਜਵੇਂ ਸਰੂਪ ਹੋਣਗੇ, ਉਹ ਤੇਰੀ ਕਲਿਆਣ ਕਰਨਗੇ।
ਮਨ ਵਿੱਚ ਖੁਸ਼ੀ ਹੋਈ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਪਤ ਰੂਪ ਦੇ ਵੀ ਸਵਾਲ ਕੀਤਾ।
ਮਨ ਵਿੱਚ ਖੁਸ਼ੀ ਹੋਈ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਪਤ ਰੂਪ ਦੇ ਵੀ ਸਵਾਲ ਕੀਤਾ।
ਇਹ ਉਹ ਹੱਥ ਕਰਕੇ ਨਾ ਪੰਜ ਉਂਗਲਾਂ ਤੇ ਬੰਦ ਕਰ ਲਿਆ।
ਹੱਥ ਕਰਕੇ ਨਾ ਪੰਜ ਉਂਗਲਾਂ ਤੇ ਬੰਦ ਕਰ ਲਿਆ।
ਕਹਿਣ ਲੱਗੇ ਕਿ ਗੁਪਤ ਰੂਪ ਦੇ ਸਵਾਲ ਪੁੱਛਿਆ ਕਿ ਇਹ ਜੋਗੀ ਜੀ, ਜਿਹੜੇ ਪ੍ਰਬਲ ਪੰਜ ਵਿਕਾਰ ਹੈ, ਕਿ ਉਹਨਾਂ ਨੂੰ ਆਪਣੇ ਵੱਸ ਵਿੱਚ ਕਰ ਲਿਆ ਕਿ ਨਹੀਂ?
ਕਹਿਣ ਲੱਗੇ ਕਿ ਗੁਪਤ ਰੂਪ ਦੇ ਸਵਾਲ ਪੁੱਛਿਆ ਕਿ ਜੋਗੀ ਜੀ, ਜਿਹੜੇ ਪ੍ਰਬਲ ਪੰਜ ਵਿਕਾਰ ਹੈ ਕਿ ਉਹਨਾਂ ਨੂੰ ਆਪਣੇ ਵੱਸ ਵਿੱਚ ਕਰ ਲਿਆ ਕਿ ਨਹੀਂ?
ਯੁੱਗ ਬੀਤ ਗਏ, ਤੁਸੀਂ ਚੌਂਕੜਾ ਲਗਾ ਕਰਕੇ ਬੈਠੇ ਯੋਗਾ ਅਭਿਆਸ ਕਰਦੇ ਹੋ, ਯੋਗਾ ਅਭਿਆਸ ਕਰਨ ਵਾਲੇ ਅਭਿਆਸੀ ਹੋ, ਦਸਮ ਦਵਾਰ ਦੇ ਵਿੱਚ ਸਵਾਸਾਂ ਨੂੰ ਚੜਾਇਆ, ਕਿੰਨੇ ਲੰਮੇਰੇ ਸਮੇਂ ਤੋਂ ਆਪ ਜੀ ਇਸੇ ਤਰ੍ਹਾਂ ਬੈਠੇ ਹੋ।
ਬੀਤ ਗਏ, ਤੁਸੀਂ ਚੌਂਕੜਾ ਲਗਾ ਕਰਕੇ ਬੈਠੇ ਯੋਗਾ ਅਭਿਆਸ ਕਰਦੇ ਹੋ, ਯੋਗਾ ਅਭਿਆਸ ਕਰਨ ਵਾਲੇ ਅਭਿਆਸੀ ਹੋ, ਦਸਮ ਦਵਾਰ ਦੇ ਵੀ ਸਵਾਸਾਂ ਨੂੰ ਚੜਾਇਆ, ਮੇਰੇ ਸਮੇਂ ਤੋਂ ਆਪ ਜੀ ਇਸੇ ਤਰ੍ਹਾਂ ਬੈਠੇ ਹੋ।
ਤੇ ਜਦੋਂ ਗੁਪਤ ਰੂਪ ਦੇ ਵਿੱਚ ਸਵਾਲ ਪੁੱਛੇ ਤੇ ਅੱਗੋਂ ਜੋਗੀ ਨੇ ਸਾਧ ਸੰਗਤ ਜੀ ਸਿਰ ਫੇਰ ਦਿੱਤਾ, ਕਹਿੰਦਾ ਨਹੀਂ, ਅਜੇ ਤੱਕ ਕਹਿੰਦਾ ਉਸੇ ਤਰ੍ਹਾਂ ਸੂਖਮ ਰੂਪ ਦੇ ਵਿੱਚ ਮੇਰੇ ਅੰਦਰ ਹੀ ਰੌਲਾ ਪਾਉਂਦੇ ਪਏ ਆ।
ਤੇ ਜਦੋਂ ਗੁਪਤ ਰੂਪ ਦੇ ਵਿੱਚ ਸਵਾਲ ਪੁੱਛੇ ਤੇ ਅੱਗੋਂ ਜੋਗੀ ਨੇ ਸਾਧ ਸੰਗਤ ਜੀ ਸਿਰ ਫੇਰ ਦਿੱਤਾ, ਕਹਿੰਦਾ ਨਹੀਂ, ਅਜੇ ਤੱਕ ਕਹਿੰਦਾ ਉਸੇ ਤਰ੍ਹਾਂ ਸੂਖਮ ਰੂਪ ਦੇ ਵਿੱਚ ਮੇਰੇ ਅੰਦਰ ਹੀ ਰੌਲਾ ਪਾਉਂਦੇ ਪਏ।
ਫਿਰ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਮੋਹ ਨਹੀਂ ਛੁੱਟਦਾ, ਕਿਰਪਾ ਕਰੋ, ਮੇਰੇ ਬੰਧਨ ਟੁੱਟ ਜਾਣ, ਮਹਾਰਾਜ ਤੁਹਾਡੇ ਤੋਂ ਬਿਨਾਂ ਮੇਰੀ ਕੋਈ ਕਲਿਆਣ ਨਹੀਂ ਕਰ ਸਕਦਾ।
ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਮੋਹ ਨਹੀਂ ਛੁੱਟਦਾ, ਕਿਰਪਾ ਕਰੋ, ਮੇਰੇ ਬੰਧਨ ਟੁੱਟ ਜਾਣ, ਮਹਾਰਾਜ ਤੁਹਾਡੇ ਤੋਂ ਬਿਨਾਂ ਮੇਰੀ ਕੋਈ ਕਲਿਆਣ ਨਹੀਂ ਕਰ ਸਕਦਾ।
ਸਤਿਗੁਰਾਂ ਨੇ ਸੂਹੀ ਰਾਗ ਦੇ ਵੀ ਸ਼ਬਦ ਉਚਾਰਨ ਕਰਕੇ ਉਪਦੇਸ਼ ਦੇ ਕਰਕੇ ਬ੍ਰਹਮ ਗਿਆਨ ਬਖਸ਼ਿਸ਼ ਕੀਤਾ ਸੀਗਾ।
ਸਤਿਗੁਰਾਂ ਨੇ ਸੂਹੀ ਰਾਗ ਦੇ ਵੀ ਸ਼ਬਦ ਉਚਾਰਨ ਕਰਕੇ ਉਪਦੇਸ਼ ਦੇ ਕਰਕੇ ਬ੍ਰਹਮ ਗਿਆਨ ਬਖਸ਼ਿਸ਼ ਕੀਤਾ ਸੀਗਾ।
ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ।
ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ।
ਮਹਾਰਾਜ ਸਾਹਿਬ ਜੀ ਨੇ ਇਹ ਸ਼ਬਦ ਦੁਆਰਾ ਬ੍ਰਹਮ ਗਿਆਨ ਬਖਸ਼ਿਸ਼ ਕਰਕੇ ਨਿਹਾਲ ਕਰ ਦਿੱਤਾ ਤੇ ਉਹਦੀ ਯਾਦ ਵਿੱਚ ਸੰਤੋਖਸਰ ਸਾਹਿਬ ਪਾਵਨ ਸਰੋਵਰ ਬਣਵਾਇਆ।
ਮਹਾਰਾਜ ਸਾਹਿਬ ਜੀ ਨੇ ਸ਼ਬਦ ਦੁਆਰਾ ਬ੍ਰਹਮ ਗਿਆਨ ਬਖਸ਼ਿਸ਼ ਕਰਕੇ ਨਿਹਾਲ ਕਰ ਦਿੱਤਾ ਤੇ ਉਹਦੀ ਯਾਦ ਵਿੱਚ ਸੰਤੋਖਸਰ ਸਾਹਿਬ ਪਾਵਨ ਸਰੋਵਰ ਬਣਵਾਇਆ।
ਯਾਦਗਾਰ ਅਸਥਾਨ ਹੈ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ।
ਯਾਦਗਾਰ ਸਥਾਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ।
ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਉੱਡੈ ਨਾ ਹੰਸਾ ਪੜੈ ਨਾ ਕੰਧ।
ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਉੱਡੈ ਨਾ ਹੰਸਾ ਪੜੈ ਨਾ ਕੰਧ।
ਲਮੇਰਾ ਸਮਾਂ ਇਹ ਜੋਗੀ ਪੁਰਖ ਜਿਹੜੇ ਨੇ ਸੰਸਾਰ ਦੇ ਵਿੱਚ ਆਪਣੇ ਸਰੀਰ ਨੂੰ ਵੀ ਧਾਰਨ ਕਰਕੇ ਰੱਖ ਸਕਦੇ ਹੈ,
ਮੇਰਾ ਸਮਾਂ ਇਹ ਜਿਹੜੇ ਸੰਸਾਰ ਦੇ ਵਿੱਚ ਆਪਣੇ ਸਰੀਰ ਨੂੰ ਧਾਰਨ ਕਰਕੇ ਰੱਖ ਸਕਦੇ ਹੈ,
ਪਰ ਕਲਿਆਣਤਾ ਤਾਂ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਦੁਆਰਾ ਹੀ ਹੈ ਨਾ।
ਪਰ ਕਲਿਆਣ ਤਾਂ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਦੁਆਰਾ ਹੀ ਹੈ ਨਾ।
ਬੰਧਨਾਂ ਤੋਂ ਆਜ਼ਾਦ ਹੋਣਾ, ਸੁਤੰਤਰ ਹੋਣਾ, ਪਰਮਾਤਮਾ ਦੀ ਅਭੇਦਤਾ ਪ੍ਰਾਪਤ ਕਰਨੀ, ਇਹ ਗੁਰੂ ਕਿਰਪਾ ਤੋਂ ਬਿਨਾਂ ਨਹੀਂ ਹੈ।
ਬੰਧਨਾਂ ਤੋਂ ਆਜ਼ਾਦ ਹੋਣਾ, ਸੁਤੰਤਰ ਹੋਣਾ, ਪਰਮਾਤਮਾ ਦੀ ਅਭੇਦਤਾ ਪ੍ਰਾਪਤ ਕਰਨੀ, ਇਹ ਗੁਰੂ ਕਿਰਪਾ ਤੋਂ ਬਿਨਾਂ ਨਹੀਂ ਹੈ।
ਭਾਵੇਂ ਜਿਤਨਾ ਲਮੇਰਾ ਮਰਜ਼ੀ ਸੰਸਾਰ ਦੇ ਅੰਦਰ ਸਮਾਂ ਸੰਸਾਰ ਦੇ ਵਿੱਚ ਰਹਿਣਾ ਕਰੇ, ਮਹਾਰਾਜ ਸਾਹਿਬ ਜੀ ਨੇ ਜਪਜੀ ਸਾਹਿਬ ਪਾਵਨ ਬਾਣੀ ਵਿੱਚ ਵੀ ਬਖਸ਼ਿਸ਼ ਕੀਤੀ ਹੈ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ।
ਭਾਵੇਂ ਜਿਤਨਾ ਲਮੇਰਾ ਮਰਜ਼ੀ ਸੰਸਾਰ ਦੇ ਅੰਦਰ ਸਮਾਂ ਸੰਸਾਰ ਦੇ ਵਿੱਚ ਰਹਿਣਾ ਕਰੇ, ਮਹਾਰਾਜ ਸਾਹਿਬ ਜੀ ਨੇ ਜਪਜੀ ਸਾਹਿਬ ਪਾਵਨ ਬਾਣੀ ਵਿੱਚ ਵੀ ਬਖਸ਼ਿਸ਼ ਕੀਤੀ ਹੈ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ।
ਭਾਵੇਂ ਚਾਰ ਯੁੱਗਾਂ ਜਿੰਨੀ ਉਮਰ ਵੱਧ ਜਾਵੇ, ਉਹਦੇ ਨਾਲ ਹੋਰ ਵੀ ਚਾਰ ਗੁਣਾ ਵੱਧ ਵੱਧ ਜਾਵੇ, ਇੰਨੀ ਵਡੇਰੀ ਆਰਬਲਾ ਵਾਲਾ ਕੋਈ ਜੀਵ ਬਣ ਜਾਣਾ ਕਰੇ, ਚੰਗਾ ਨਾਮ ਰਖਾ ਲਵੇ, ਲੋਕ ਵੀ ਉਹਦੀ ਆਓ ਭਗਤੀ ਕਰਨ, ਜਿਸ ਪਾਸੇ ਜਾਵੇ ਲੋਕ ਪਿੱਛੇ ਪਿੱਛੇ ਉਹਦੀ ਉਸਤਤ ਕਰਦੇ ਹੋਏ ਜਾਣ।
ਭਾਵੇਂ ਚਾਰ ਯੁੱਗਾਂ ਜਿੰਨੀ ਉਮਰ ਵੱਧ ਜਾਵੇ, ਉਹਦੇ ਨਾਲ ਹੋਰ ਵੀ ਚਾਰ ਗੁਣਾ ਵੱਧ ਵੱਧ ਜਾਵੇ, ਇੰਨੀ ਵਡੇਰੀ ਆਰਬਲਾ ਵਾਲਾ ਕੋਈ ਜੀਵ ਬਣ ਜਾਣਾ ਕਰੇ, ਚੰਗਾ ਨਾਮ ਰਖਾ ਲਵੇ, ਲੋਕ ਵੀ ਉਹਦੀ ਆਓ ਭਗਤੀ ਕਰਨ, ਜਿਸ ਪਾਸੇ ਜਾਵੇ ਲੋਕ ਪਿੱਛੇ ਪਿੱਛੇ ਉਹਦੀ ਉਸਤਤ ਕਰਦੇ ਹੋਏ।